ਲੈ ਵੀ ਦੋਸਤੋ, ਜਿਹੜਾ ਹੋ ਸਾਹਮਣੇ ਆਪਣਾ ਕਿਸਾਨ ਭਰਾ ਖੜਾ, ਇਹਨੂੰ ਵੀ ਤੁਸੀਂ ਜਾਣਦੇ ਹੋ। ਜਿਹੜੇ ਜਾਣਦੇ ਨੇ, ਆਪਾਂ ਅਕਸਰ ਹੀ ਪਹਿਲਾਂ ਵੀ ਆਪਣੇ ਇੰਸਟਾਗ੍ਰਾਮ ਤੇ ਅਪਡੇਟ ਦਿੱਤੀ ਸੀ ਗੱਡੀ ਦੀ ਆਪਣੀ, ਵੀ ਹੋਰਾਂ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਕੱਪੜਾ ਪਾ ਕੇ ਖੜਾ ਦਿੰਦੇ ਨੇ, ਵੀ ਸਾਡੇ ਵਾਲਾ ਜੋਧਾ ਤਾਂ ਜਮਾਂ ਖੇਤਾਂ ਦੇ ਵਿੱਚ ਰੱਖਦਾ। ਠੀਕ ਆ, ਇਹ ਗੱਲ ਵੀ ਸੱਚ ਆ। ਤੇ ਇਧਰੋਂ ਆ ਰਹੇ ਸੀ ਮੇਰੇ ਪੁੱਤ, ਇਹ ਮੇਰੀਆਂ ਧੀਆਂ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਹਰੇਕ ਘਰ ਧੀ ਦੀ ਦਾਨ ਜ਼ਰੂਰ ਦੇਵੇ। ਤੇ ਅੱਜ ਕਹੀਆਂ ਵੀ ਚਾ ਕੇ ਰੱਖੀਆਂ, ਬੱਟਾਂ ਵਾਲਾ ਜਿੰਦਰਾ ਵੀ ਲੈ ਕੇ ਅੱਜ ਆਇਆ ਇਹ ਕਿਸਾਨੀ ਦੇ ਮੋੜ ਤੇ। ਤੇ ਪੁੱਤ ਅੱਜ ਖੇਤ ਆ ਗਏ ਤੁਸੀਂ?
ਹਾਂ, ਕਣਕ ਵੀ।
ਅੱਜ ਖੇਤ ਆਉਣ ਦਾ ਕਾਰਨ ਛੁੱਟੀ ਸੀ ਤੁਹਾਨੂੰ?
ਨਹੀਂ, ਛੁੱਟੀ ਮਾਰੀ ਸੀ।
ਛੁੱਟੀ ਮਾਰੀ ਸੀਗੀ। ਚਲੋ ਛੁੱਟੀ ਵੀ ਮਾਰਨੀ ਚਾਹੀਦੀ ਆ ਕਦੇ ਤੋਂ ਕਦੇ ਤਾਂ। ਤੇ ਅੱਜ ਤੇਰੇ ਹੱਥ 'ਚ ਕਹੀ ਆ, ਇਹਦੇ ਹੱਥ 'ਚ ਜਿੰਦਰਾ, ਇਹਦਾ ਕੀ ਕਰਨਾ ਹੈ ਅੱਜ?
ਖੂੰਜੇ ਕੁੱਟਣੇ ਸੀ ਚਾਚੂ।
ਖੂੰਜੇ ਗੁੱਡਣੇ ਸੀ, ਖੂੰਜੇ ਗੁੱਡਣੇ ਸੀ ਕਹਿੰਦੀ। ਤੁਸੀਂ ਵੱਟਾਂ ਪਾਉਣੇ ਆਏ ਹੋ ਜੀ?
ਹਾਂ।
ਅੱਛਾ, ਡੈਡੀ ਦੀ ਹੈਲਪ ਕਰਨ ਆਏ ਹੋਏ ਹੋ।
ਜੀ।
ਲੈ ਵੀ ਦੋਸਤੋ, ਇਹ ਗੱਲ ਹੁੰਦੀ ਆ ਵੀ ਜਿਹੜੀਆਂ ਧੀਆਂ ਹੁੰਦੀਆਂ ਨਾ, ਧੀਆਂ ਹਮੇਸ਼ਾ ਹਮੇਸ਼ਾ ਆਪਣੇ ਮਾਂ ਪਿਓ ਦਾ ਚੰਗਾ ਸੋਚਦੀਆਂ ਹੁੰਦੀਆਂ। ਤੇ ਅੱਜ ਦਾ ਜਿਹੜਾ ਦੌਰ ਆ, ਉਹ ਜਿਹੜਾ ਅੱਜ ਦਾ ਸਿਸਟਮ ਆ, ਇੰਨਾ ਕੁ ਕਲਯੁੱਗ ਫੈਲ ਗਿਆ ਵੀ ਆਪਾਂ ਧੀਆਂ ਨੂੰ ਹਨਾ ਜੰਮਣਾ ਘਰ ਦੇ ਵਿੱਚ ਮਨਾ ਮਨਾਹੀ ਕਰ ਰੱਖੀ ਆ। ਜਿਹੜੀ ਆਪਣੀ ਭੈਣ ਦੇ ਦੋ ਚਾਰ ਕੁੜੀਆਂ ਨੇ ਜਾਂ ਤਿੰਨ ਕੁੜੀਆਂ ਹੋ ਜਾਂਦੀਆਂ, ਉਹਨੂੰ ਨਾ ਬੋਲਣਾ, ਉਹਨਾਂ ਦਾ ਬੋਲਣ ਦਾ ਢੰਗ ਹੀ ਚੇਂਜ ਕਰ ਦਿੰਦੀਆਂ ਮਾਵਾਂ ਆਪਣੀਆਂ ਹਨਾ ਵੀ। ਪਰ ਇਦਾਂ ਨਹੀਂ ਹੋਣਾ ਚਾਹੀਦੀਆਂ, ਕਿਉਂਕਿ ਇਹ ਵੀ ਕੁਦਰਤ ਦੀ ਇੱਕ ਦਾਨ ਹੁੰਦੀਆਂ ਧੀਆਂ। ਜਿੱਦੇ ਦੀਆਂ ਸਾਡੇ ਘਰ ਦੇ ਵਿੱਚ ਇਹ ਪੈਦਾ ਹੋਈਆਂ, ਸੱਚੇ ਪਾਤਸ਼ਾਹ ਨੇ ਸਾਨੂੰ ਖਾਲੋਂ ਬਾਹਲ ਕੀਤਾ ਪਿਆ। ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਵਾਹਿਗੁਰੂ ਨੇ ਇੰਨਾ ਕੁਝ ਦੇਣਾ। ਪਰ ਇਸ ਸਾਡੇ ਇਹ ਪੰਜ ਧੀਆਂ ਨੇ, ਪੰਜ ਬੇਟੀਆਂ ਨੇ, ਇੱਕ ਘਰ ਦੇ ਵਿੱਚ ਪੰਜ ਨੇ, ਦੋ ਇਹ ਤਿੰਨ, ਇਹ ਦੋ ਜੁੜਵੀਆਂ ਹੋਈਆਂ ਤੇ ਤਿੰਨ ਆਪਣੇ ਘਰ ਦੇ। ਜਦੋਂ ਇਹਨਾਂ ਨੂੰ ਛੁੱਟੀ ਦਾ ਟਾਈਮ ਹੁੰਦਾ, ਇਹ ਖੇਤਾਂ ਦੇ ਵਿੱਚ ਆ ਜਾਂਦੀਆਂ। ਬਾ ਬਾਬਾ ਬੱਚੇ ਤੂੰ ਤਾਂ ਥੱਕ ਜਾਏਗਾ ਯਾਰ ਫਿਰ ਕਹੀ ਦਾ ਕੰਮ ਕਰਕੇ, ਕਿ ਥੋੜਾ ਬਹੁਤਾ ਕਰ ਲੇਗਾ?
ਥੋੜਾ ਨਹੀਂ, ਜ਼ਿਆਦਾ ਹੀ ਕਰੂੰਗਾ।
ਜ਼ਿਆਦਾ ਹੀ ਕਰੇਗਾ?
ਡੈਡੀ ਵੀ ਥੱਕ ਜਾਂਦਾ।
ਅੱਛਾ, ਡੈਡੀ ਵੀ ਥੱਕ ਜਾਂਦਾ। ਠੀਕ ਆ, ਹੁਣ ਲੱਗੇਗਾ ਨਾਲ ਹੈ।
ਹੂੰ।
ਠੀਕ ਆ, ਅੱਜ ਆ ਗਏ ਤੁਸੀਂ ਹੈਂ। ਹੁਣ ਤੁਸੀਂ ਮੰਨ ਕੇ ਰੋਟੀ ਖਾ ਕੇ ਆ ਗਏ, ਸ਼ਾਮ ਨੂੰ ਜਾਓਗੇ ਹੈਂ ਘਰੇ? ਹਾਂ, ਸ਼ਾਮ ਨੂੰ ਜਾਵਾਂਗੇ।
ਹਾਂ, ਸ਼ਾਮ ਨੂੰ ਜਾਵਾਂਗੇ।
ਅੱਛਾ, ਤੇ ਠੀਕ ਆ। ਤੇ ਤੂੰ ਬਾਬਾ ਜੀ, ਆਪਾਂ ਪਲਕਦੀਪ ਵੱਟਾਂ ਪਾਉਣ ਆਇਆ।
ਵੱਟਾਂ।
ਆਏ ਹਾਏ ਓਏ, ਵੱਟਾਂ ਪਾਉਣ ਵਾਲੇ, ਇਹ ਹੁੰਦੀਆਂ ਪੰਜਾਬ ਦੀਆਂ ਧੀਆਂ। ਕਿਉਂਕਿ ਪੰਜਾਬ ਦੀ ਧੀਆਂ ਦੀ ਜੇ ਆਪਾਂ ਗੱਲ ਕਰੀਏ ਨਾ, ਤੇ ਪੂਰਾ ਨਾਮ ਆ ਅੱਜ ਪੰਜਾਬ ਦੀਆਂ ਧੀਆਂ ਦਾ, ਜਿੱਥੇ ਜਿੱਥੇ ਹੈਗੀਆਂ ਮੇਰੀਆਂ ਭੈਣਾਂ, ਮੇਰੀਆਂ ਧੀਆਂ ਹਨਾ, ਮੇਰੀਆਂ ਮੇਰੇ ਪੁੱਤ। ਤੇ ਇਹ ਵੀ ਇਹ ਵੀ ਇੱਕ ਸਿੱਖਿਆ, ਕਿਉਂਕਿ ਅੱਜ ਇਹਨਾਂ ਦੇ ਕਹੀ ਵੀ ਹੱਥ 'ਚ ਆ ਤੇ ਵੱਟਾਂ ਦੇ ਵੀ ਹੱਥ 'ਚ। ਇਹਨਾਂ ਦਾ ਬਾਪੂ ਅੱਜ ਹਰਾ ਵੱਢੀ ਜਾਂਦਾ, ਉਦੋਂ ਬਾਅਦ ਇਹਨਾਂ ਤੋਂ ਕਰਾਊਗਾ ਕੰਮ। ਕਹਿਣ ਦਾ ਭਾਵ ਵੀ ਅੱਜ ਆਪਾਂ ਧੀ ਨੂੰ ਹਨਾ, ਮੇਰਾ ਮੈਸੇਜ ਇਹ ਆ ਵੀ ਅੱਜ ਆਪਾਂ ਧੀ ਨੂੰ ਕੀ ਕਹਿੰਦੇ ਆ ਵੀ ਘਰੋਂ ਬਾਹਰ ਨਹੀਂ ਭੇਜ ਸਕਦੇ। ਕਿਉਂ ਨਹੀਂ ਭੇਜ ਸਕਦੇ? ਕਿਉਂਕਿ ਆਪਾਂ ਡਰਦੇ ਹਾਂ ਜ਼ਮਾਨੇ ਤੋਂ। ਪਰ ਨਹੀਂ, ਆਪਣੀ ਸੋਚ ਗਲਤ ਆ ਵੀ ਜਿੰਨਾ ਆਪਣੇ ਧੀ ਪੁੱਤ ਨੂੰ ਆਪਾਂ ਖੇਤਾਂ 'ਚ ਰੱਖਾਂਗੇ, ਆਪਣੇ ਕਲਚਰ ਨਾਲ ਜੋੜਾਂਗੇ, ਆਪਣਾ ਫਰਜ਼ ਬਣਦਾ ਹਨਾ। ਆਪਾਂ ਜਿਵੇਂ ਆਪਾਂ ਆਪਾਂ ਕੰਮ ਕਰਦੇ, ਚਾਹੇ ਡੈਰੀ ਦਾ ਕਰਦਾ, ਚਾਹੇ ਖੇਤੀ ਦਾ ਕਰਦਾ, ਇਹਨਾਂ ਨੂੰ ਵੀ ਨੌਲੇਜ ਮਿਲੇ, ਇਹਨਾਂ ਨੂੰ ਵੀ ਟਰੈਕਟਰ ਸਿੱਖਿਆ ਜਾਵੇ, ਮੋਟਰਸਾਈਕਲ, ਗੱਡੀਆਂ ਸਾਰੀਆਂ। ਅੱਜ ਧੀਆਂ ਕੀ ਨਹੀਂ ਕਰ ਸਕਦੀਆਂ, ਬਹੁਤ ਕੁਝ ਕਰ ਸਕਦੀਆਂ ਹਨਾ।
ਤੇ ਇਹ ਅੱਜ ਭਾਈ ਮੈਸੇਜ ਆ, ਅੱਜ ਇਹਨਾਂ ਦੇ ਕਹੀ ਹੱਥ ਦੇ ਵਿੱਚ ਆ ਤੇ ਵੱਟਾਂ ਵੀ ਪਾਉਣੀਆਂ ਤੇ ਹਰਾ। ਅੱਛਾ ਪੁੱਤ, ਤੁਸੀਂ ਸਾਰਾ ਘਰ ਦਾ ਕੰਮ ਕਰਦੇ ਹੋ?
ਹਾਂ।
ਜਿਵੇਂ ਹੁਣ ਡੈ- ਤੁਹਾਡੇ ਡੈਰੀ ਆ, ਡੈਰੀ ਦਾ ਕੰਮ ਸਾਰਾ ਕਰਦੇ ਹੋ ਨਾ? ਛੋਟੇ ਬੱਚਿਆਂ ਨੂੰ ਜਿਵੇਂ ਕੱਟੂ ਬਸਰੋਂ ਨੂੰ ਤੁਸੀਂ ਸਾਂਭਦੇ ਹੋ ਨਾ, ਹਨਾ? ਤੁਹਾਨੂੰ ਸਾਰਾ ਕੁਝ ਪਤਾ ਹਨਾ, ਦੁੱਧ ਦੱਧ ਵੀ ਸੰਭਾਲ ਲੈਂਦੇ ਹੋ ਨਾ ਤੁਸੀਂ। ਇਹ ਗੱਲ ਆ ਭਾਈ ਇਹਨਾਂ ਦਾ।
ਗਾਂ ਵੀ ਚੋ ਲੈਂਦੇ ਹਾਂ।
ਹੈਂ?
ਗਾਂ ਵੀ ਚੋ ਲੈਂਦੇ।
ਗਾਂ ਵੀ ਚੋ ਲੈਂਦੇ ਹੋ? ਓਏ ਓਏ ਓਏ, ਦੇਖ ਪਿਆਰੇ ਪਿਆਰੇ ਹੱਥ ਨੇ ਇਹਨਾਂ ਦੇ ਯਾਰ, ਹਨਾ? ਇਹ ਹੁੰਦੀਆਂ ਮੇਰੀਆਂ ਧੀਆਂ। ਸੱਚੇ ਪਾਤਸ਼ਾਹ ਇਹਨਾਂ ਦੀ ਉਮਰ ਦੁੱਗਣੀ ਤਿੱਗਣੀ ਕਰੇ, ਵਾਹਿਗੁਰੂ ਮਿਹਰ ਕਰੇ ਯਾਰ ਵੀ ਹਰੇਕ ਘਰ ਦੇ ਵਿੱਚ ਇੱਕ ਧੀ ਦੀ ਦਾਨ ਪਰਮਾਤਮਾ ਦੇ, ਹਨਾ? ਤੇ ਅੱਜ ਜਿਹੜਾ ਦੌਰ ਆ ਆਪਣਾ ਇੰਨਾ ਕੁ ਵੱਧ ਗਿਆ ਲਾਲਚ ਦਾ ਵੀ ਇੱਕ ਮੁੰਡਾ ਦੇਤਾ, ਉਹਦੇ ਪੰਦਰਾਂ ਦਾ ਪੰਦਰਾਂ ਕਿੱਲੇ ਉਹਦੇ ਕੋਲੇ ਹੋ ਜਾਣ, ਦਸ ਕਿੱਲੇ ਉਹਦੇ ਹੋ ਜਾਣ, ਫਿਰ ਇਹ ਚੀਜ਼ਾਂ ਹੁੰਦੀਆਂ, ਕਿਉਂਕਿ ਧੀਆਂ ਹਮੇਸ਼ਾ ਮਾਂ ਪਿਓ ਦਾ, ਪੇਕਿਆਂ ਦਾ ਸੋਚਦੀਆਂ ਹੁੰਦੀਆਂ। ਇਹ ਗੱਲ ਸੱਚ ਆ ਨਾ ਪੁੱਤ?
ਹੂੰ।
ਤੁਸੀਂ ਘਰ ਦੇ ਵਿੱਚ ਕੰਮ ਬਹੁਤ ਕਰਦੇ ਹੋ ਨਾ। ਅੱਜ ਤੁਸੀਂ ਆ ਗਏ ਛੁੱਟੀ ਟਾਈਮ ਕੱਢ ਕੇ, ਤੁਸੀਂ ਅੱਜ ਹਨਾ ਤੇਰੇ ਡੈਡੀ ਦੀ ਹੈਲਪ ਕਰਨ ਆਏ ਹੋ ਹਨਾ?
ਕੱਲ ਨੂੰ ਵੀ ਆਵਾਂਗੇ।
ਕੱਲ ਨੂੰ ਵੀ ਆਉਂਗੇ, ਪੱਕੀ ਗੱਲ ਆ?
ਹਾਂ।
ਤੇ ਤੁਹਾਡੀ ਯਾਰ ਸ਼ਕਲ ਵੀ ਸੇਮ ਸੇਮ ਆ ਹਨਾ? ਕੋਈ ਵੀ ਦੱਸ ਨਹੀਂ ਸਕਦਾ ਇਹਨਾਂ ਨੂੰ ਵੀ ਇਹ ਜੁੜਵੇ ਬੱਚੇ ਨੇ, ਵੀ ਇਹਦਾ ਕੀ ਨਾਂ, ਇਹਦਾ ਕੀ ਨਾਂ। ਇਹਨਾਂ ਦਾ ਖਾਣ ਪੀਣ ਤੇ ਇਹਨਾਂ ਦਾ ਮੰਨ ਕੇ ਪਹਿਰਾਵਾ, ਜਦੋਂ ਸਕੂਲ ਜਾਂਦੇ ਆ ਉਦੋਂ ਤਾਂ ਦੱਸ ਹੀ ਨਹੀਂ ਸਕਦੇ ਵੀ ਕਿਹਨੂੰ ਮੈਂ ਬੁਲਾਇਆ, ਕਿਹਨੂੰ ਹੋਮਵਰਕ ਦੇਤਾ, ਕਿਹਨੂੰ ਨਹੀਂ ਦਿੱਤਾ। ਇਹ ਗੱਲ ਸੱਚ ਆ। ਇੱਕ ਜਿੰਦ ਇੱਕ ਜਾਨ ਆ। ਇੱਕ ਜਾਨ ਇੱਕ ਜਿੰਦ ਇੱਕ ਜਾਨ ਕਿਵੇਂ ਆ? ਇਹ ਪੁੱਤ ਨੂੰ ਜਦੋਂ ਭੁੱਖ ਲੱਗਦੀ ਆ ਤਾਂ ਇਹਨੂੰ ਵੀ ਲੱਗਦੀ ਆ, ਜੇ ਇਹ ਬਿਮਾਰ ਹੁੰਦਾ ਤਾਂ ਇਹਨੂੰ ਵੀ ਲੱਗਦੀ ਆ, ਜੇ ਇਹਦੇ ਸੱਟ ਲੱਗਦੀ ਆ ਤਾਂ ਦੁੱਖ ਦਰਦ ਇਹਦੇ ਵੀ ਹੁੰਦਾ। ਇਹ ਹੁੰਦਾ ਮੈਸੇਜ ਇੱਕ ਇੱਕ ਜਿੰਦ ਇੱਕ ਜਾਨ, ਵੀ ਇਹ ਸੱਚੇ ਪਾਤਸ਼ਾਹ ਨੇ ਹਨਾ ਇਹਨਾਂ ਦਾ ਜਨਮ ਦਾ ਥੋੜਾ ਥੋੜਾ ਜਿਹਾ ਗੈਪ ਪਿਆ ਵੀ ਮ- ਮਿੰਟਾਂ ਦੇ ਹਿਸਾਬ 'ਚ ਹੀ ਅ, ਜਿਹੜਾ ਜਨਮ ਦਾ ਗੈਪ ਪਿਆ ਗਾ, ਜੁੜਵੀਆਂ ਇਹ ਆਪਣੀਆਂ ਬੱਚੀਆਂ। ਤੇ ਇੱਕ ਦਾ ਨਾਂ ਪਲਕਦੀਪ ਆ, ਇੱਕ ਦਾ ਨਾਂ
ਪਲਕਪ੍ਰੀਤ।
ਪਲਕਪ੍ਰੀਤ ਆ, ਤੇ ਸੇਮ ਨਾਂ ਨੇ ਭਾਈ। ਅੱਜ ਤਾਂ ਇਹਨਾਂ ਚਲੋ ਅਲੱਗ-ਅਲੱਗ ਲੋਰਾਂ ਸੇਮ ਪਾਈਆਂ, ਟੀ-ਸ਼ਰਟਾਂ ਅਲੱਗ-ਅਲੱਗ ਪਾਈਆਂ। ਕਈ ਵਾਰੀ ਤਾਂ ਅਸੀਂ ਡਾਊਟ ਦੇ ਵਿੱਚ ਹੋ ਜਾਂਦੇ ਆ ਵੀ ਯਾਰ, ਡਾਊਟ ਦੇ ਵਿੱਚ ਇਹ ਹੋ ਜਾਂਦਾ ਵੀ ਕਿਹਨੂੰ ਬੁਲਾਇਆ ਸੀ, ਕਿਹਨੂੰ ਨਹੀਂ ਬੁਲਾਇਆ ਸੀ, ਬੁਲਾਉਣੇ ਕਿਸੇ ਹੋਰ ਨੂੰ, ਆ ਜਾਂਦੇ ਕੁਛ ਹੋਰ ਆ। ਇਹ ਗੱਲ ਦਾ ਸੱਚ ਆ ਹਨਾ ਪਲਕਦੀਪ ਪੁੱਤ?
ਹੂੰ।
ਹੁੰਦਾ ਨਾ ਟੀਚਰ ਡਾਊਟ ਖਾ ਜਾਂਦੇ ਨੇ ਨਾ ਆਪਣੇ ਤੋਂ ਹਨਾ? ਟੀਚਰ ਨੂੰ ਐ ਪਤਾ ਲੱਗ ਜਾਂਦਾ ਨਾ ਵੀ ਕਿਹਨੂੰ ਕੰਮ ਦਿੱਤਾ, ਕਿਹਨੂੰ ਨਹੀਂ ਕੰਮ ਦਿੱਤਾ ਹਨਾ? ਇਹ ਚੀਜ਼ ਕਦੇ ਨਹੀਂ ਦੱਸ ਸਕਦੇ ਨਾ, ਤੁਹਾਡੀ ਪਛਾਣ ਆਉਂਦੀ ਆ ਤਿਣ ਤੋਂ ਹਨਾ? ਤੇ ਪ੍ਰਮਾਤਮਾ ਨੇ ਦੇਖੋ ਚਿਹਰਾ ਦੇਖੋ ਯਾਰ, ਆਪਣੀ ਇੰਨੀ ਸੰਸਾਰ ਦੇ ਮੇਲੇ ਦੇ ਵਿੱਚੋਂ ਚਿਹਰੇ ਦੀ ਸ਼ਕਲ ਨਹੀਂ ਆਉਂਦੀ। ਇੱਥੋਂ ਇੱਕ ਤਾਂ ਪ੍ਰਮਾਤਮਾ ਨੇ ਇਹਦੇ ਤਿਣ ਦਿੱਤਾ, ਇਹ ਮੇਰੇ ਪੁੱਤ ਦੇ ਦਿੱਤਾ, ਇੱਥੇ ਇੱਥੇ ਦਿੱਤਾ, ਦੇਖ ਨਿਸ਼ਾਨ। ਦੋਨਾਂ ਚੀਜ਼ਾਂ ਤੋਂ ਸਾਨੂੰ ਪਛਾਣ ਆਉਂਦੀ ਆ ਹਨਾ ਪੁੱਤ?